ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਮੈਂ ਕੰਮ ਕੁਮ ਨਿਬੇੜ ਕੇ ਵਿਹਲੀ ਹੋ ਕੇ ਬੈਠੀ ਸੀ ਤੇ ਮੰਮੀ ਆ ਕੇ ਮੈਨੂੰ ਕਹਿੰਦੇ ਵੀ ਏਜੰਟ ਦੇ ਬਾਰ-ਬਾਰ ਫੋਨ ਆਈ ਜਾਂਦੇ ਆ। ਅਸੀਂ ਨਾ ਘਰ ਦੇਖਦੇ ਪਏ ਸੀਗੇ, ਮਹੀਨਾ ਡੇਢ ਮਹੀਨਾ ਹੀ ਹੋ ਗਿਆ ਸਾਨੂੰ, ਬਹੁਤ ਜਗ੍ਹਾ ਦੇਖੀਆਂ ਪਰ ਕੋਈ ਵੀ ਫਿੱਟ ਨਹੀਂ ਆ ਰਿਹਾ ਸੀ। ਤੇ ਮੰਮੀ ਕਹਿੰਦੀ ਵੀ ਚਲੋ ਆਪਾਂ ਦੋਨੇ ਹੀ ਚੱਲਦੇ ਹਾਂ। ਮੰਮੀ ਸੀਗੇ ਵਿਹਲੇ, ਉੱਦਣ ਛੁੱਟੀ ਸੀਗੀ ਤੇ ਕਹਿੰਦੇ ਚਲੋ ਆਪਾਂ ਚੱਲੀਏ। ਤਾਂ ਮੈਂ ਫਿਰ ਮਨ ਤਾਂ ਨਹੀਂ ਕਰਦਾ ਸੀਗਾ ਮੇਰਾ ਜਾਣ ਨੂੰ ਹੈ ਨਾ, ਮੈਂ ਮਸਾਂ ਹੀ ਵਿਹਲੀ ਹੋ ਕੇ ਬੈਠੀ ਸੀ ਪਰ ਮੈਨੂੰ ਜਾਣਾ ਪਿਆ ਨਾ। ਅਤੇ ਇੱਥੇ ਮੈਂ ਉੱਠ ਕੇ ਅਤੇ ਮੈਂ ਤਿਆਰ ਹੋਣ ਲੱਗ ਪਈ ਸੀਗੀ ਇੱਥੇ ਉੱਠ ਕੇ, ਅਤੇ ਮੰਮੀ ਕਹਿੰਦੇ ਵੀ ਆਪਾਂ ਨੂੰ ਬਹੁਤ ਜਲਦੀ ਜਾਣਾ ਪੈਣਾ, ਏਜੰਟ ਬਹੁਤ ਕਾਹਲੀ ਕਰੀ ਜਾਂਦਾ ਹੈ ਨਾ, ਉਹਦੇ ਕੋਲੇ ਬਸ ਘੰਟਾ ਡੇਢ ਘੰਟਾ ਹੀ ਹੈ, ਇਸ ਕਰਕੇ ਵੀ ਉਹਨੇ ਕਿਹਾ ਵੀ ਜਲਦੀ ਆਓ। ਅਤੇ ਅਸੀਂ ਛੇਤੀ ਛੇਤੀ ਤਿਆਰ ਹੋ ਗਈਆਂ ਅਤੇ ਕੁਛ ਚਾਹ ਪਾਣੀ ਵੀ ਨਹੀਂ ਪੀਤਾ। ਮੰਮੀ ਕਹਿੰਦੇ ਚਲੋ ਆ ਕੇ ਹੀ ਪੀਵਾਂਗੇ ਆਪਾਂ ਹੈ ਨਾ। ਬੱਚੇ ਸਕੂਲ ਗਏ ਸੀਗੇ ਅਤੇ ਸਾਨੂੰ ਵੀ ਇਹ ਸੀਗਾ ਵੀ ਚਲੋ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਨਿਪਟ ਜਾਵੇ। ਅਤੇ ਮੰਮੀ ਵੀ ਤਿਆਰ ਹੀ ਸੀਗੇ, ਮੰਮੀ ਨੇ ਤਾਂ ਮਹਿੰਦੀ ਮੁੰਦੀ ਪਹਿਲਾਂ ਲਾਈ ਹੋਈ ਸੀਗੀ ਅਤੇ ਉਹ ਨਹਾ ਨਹਾ ਕੇ ਮਹਿੰਦੀ ਲਾ ਕੇ ਆਏ ਸੀਗੇ ਅਤੇ ਤਿਆਰ ਹੋ ਗਏ ਸੀ ਨਾਲ ਦੀ ਨਾਲ। ਅਤੇ ਇਸ ਤੋਂ ਬਾਅਦ ਅਸੀਂ ਬਸ ਤਿਆਰ ਹੋ ਕੇ ਨਿਕਲ ਪਈਆਂ ਸੀਗੀਆਂ ਅਤੇ ਉਹ ਵੇਟ ਹੀ ਕਰ ਰਿਹਾ ਸੀਗਾ ਸਾਡਾ, ਜਿੱਥੇ ਅਸੀਂ ਉਹਨੂੰ ਜਿਹੜੀ ਜਗ੍ਹਾ 'ਤੇ ਅਸੀਂ ਮਿਲਣਾ ਸੀਗਾ ਹੈ ਨਾ। ਬਾਹਰ ਨਾ ਧੁੱਪ ਵੀ ਕਾਫੀ ਸੀ ਅਤੇ ਸਾਡੇ ਅੰਦਰ ਨਾ ਠੰਡ ਬਹੁਤ ਹੁੰਦੀ, ਸਾਡੇ ਧੁੱਪ ਨਹੀਂ ਲੱਗਦੀ। ਅਤੇ ਮੈਨੂੰ ਸਮਝ ਨਹੀਂ ਆ ਰਹੀ ਸੀ ਵੀ ਮੈਂ ਹੁਣ ਜੈਕਟ ਪਾ ਕੇ ਜਾਵਾਂ ਕਿ ਹਲਕੀ ਬਲੇਜ਼ਰ ਪਾ ਕੇ ਜਾਵਾਂ ਹੈ ਨਾ। ਅਤੇ ਮੰਮੀ ਨੇ ਤਾਂ ਜੈਕਟ ਹੀ ਪਾਈ ਹੋਈ ਸੀ। ਅਤੇ ਲਓ ਅਸੀਂ ਲੋਕ ਲੂਕ ਲਗਾ ਕੇ ਜਿਹੜੇ ਘਰੋਂ ਚੱਲ ਪਈਆਂ ਸੀਗੀਆਂ ਹੈ ਨਾ। ਇੱਥੇ ਵੱਜੇ ਸੀਗੇ ਡੇਢ ਅਤੇ ਸਾਨੂੰ ਇਹ ਸੀ ਵੀ ਚਾਰ ਵਜੇ ਨੂੰ ਅਸੀਂ ਵਾਪਸ ਆ ਜਾਂਗੇ, ਚਾਰ ਵਜੇ ਨੂੰ ਬੱਚੇ ਵੀ ਘਰੇ ਆ ਜਾਂਦੇ ਹੈਗੇ ਆ ਹੈ ਨਾ। ਅਤੇ ਛੁੱਟੀ ਤਾਂ ਵੈਸੇ ਉਹਨਾਂ ਨੂੰ ਸਵਾ ਕੁ ਤਿੰਨ ਵਜੇ ਹੋ ਜਾਂਦੀ ਹੈਗੀ ਆ, ਪਰ ਉਹਨਾਂ ਦਾ ਨਾ ਵੈਨ ਜਿਹੜਾ ਡਰਾਈਵਰ ਖੇਤਾਂ ਖੂਤਾਂ 'ਚ ਲੈ ਜਾਂਦਾ ਹੈ ਨਾ, ਕਾਫੀ ਟਾਈਮ ਲੱਗ ਜਾਂਦਾ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਪਹਿਲੇ ਘਰ। ਇੱਥੇ ਵੇਖੇ ਹੈਗੇ ਆਪਾਂ ਚਾਰ ਪੰਜ ਘਰ, ਅਤੇ ਮੈਂ ਉਹਨਾਂ ਨੂੰ ਅੰਦਰ ਜਾ ਕੇ ਪਰਮਿਸ਼ਨ ਲਈ ਸੀ ਜਦੋਂ ਹੈ ਨਾ ਵੀ ਬੈਡ ਬੈਡਰੂਮ ਕੋਲ ਪਹੁੰਚ ਗਏ ਸੀ ਵੀ ਅਸੀਂ video ਬਣਾ ਸਕਦੇ ਹਾਂ, ਵੀ ਬਾਕੀ ਫੈਮਿਲੀ ਮੈਂਬਰ ਨੂੰ ਵੀ ਦਿਖਾ ਸਕਦੇ ਹਾਂ ਹੈ ਨਾ। ਕਾਫੀ ਵੱਡੇ ਵੱਡੇ ਸੀਗੇ ਇਹਨਾਂ ਦੇ ਬੈਡਰੂਮ, ਵਧੀਆ ਸੀਗੇ, ਅਟੈਚਡ ਵਾਸ਼ਰੂਮ ਸੀਗੇ, ਇਹਦਾ ਸਟੋਰ ਵੀ ਸੀਗਾ ਹੈ ਨਾ, ਅਤੇ ਕਾਫੀ ਵਾਲਸ ਵੀ ਬਹੁਤ ਵਧੀਆ ਸੀਗੀਆਂ। ਅਤੇ ਇਹ ਸੀਗਾ ਰੂਮ ਇਹਨਾਂ ਦਾ ਉੱਪਰ ਬਣਿਆ ਹੋਇਆ ਸੀ, ਦੋ ਰੂਮ ਬਣੇ ਹੋਏ ਸੀ, ਇੱਕ ਕਾਫੀ ਵੱਡਾ ਸੀ ਅਤੇ ਇਹ ਸਟੇਅਰ ਦੇ ਬਿਲਕੁਲ ਨੇੜੇ ਸੀਗਾ, ਉਹ ਪੂਰਾ ਉੱਪਰ ਜਿਹੜਾ ਵਿਹੜਾ ਸੀਗਾ ਉਹਦੇ ਬਰਾਬਰ ਸੀ। ਅਤੇ ਇਹ ਜਮਾਂ ਬਿਲਕੁਲ ਬਰਾਬਰ ਬਣੇ ਹੋਏ ਸੀਗੇ ਦੋ ਸਾਹਮਣੇ ਰੂਮ, ਅਤੇ ਆਹ ਵਾਲਾ ਜਿੱਥੇ ਦੀਦੀ ਜਾ ਰਹੇ ਹੈਗੇ ਆ ਹੈ ਨਾ, ਇਹ ਸੀਗੀ ਲੋਬੀ ਅਤੇ ਇਸ ਕਿਚਨ ਵੀ ਅੱਛੀ ਬਣੀ ਹੋਈ ਸੀ। ਅਤੇ ਆਹ ਇਹਨਾਂ ਦਾ ਸੀਗਾ ਡਰਾਇੰਗ ਰੂਮ। ਅਤੇ ਇਸ ਤੋਂ ਬਾਅਦ ਇਸ ਘਰ ਦਾ ਜਿਹੜਾ ਵਿਹੜਾ ਸੀਗਾ ਬਹੁਤ ਵੱਡਾ ਸੀਗਾ, ਆਹ ਦੇਖੋ। ਅਤੇ ਦੂਸਰੀ ਸਾਈਡ ਇਹਨਾਂ ਨੇ ਕਾਰ ਖੜਾਉਣ ਵਾਸਤੇ ਵੀ ਪੂਰਾ ਵਧੀਆ ਸ਼ੈੱਡ should ਪਾਏ ਹੋਏ ਸੀ। ਅਤੇ ਇਹ ਸੀ ਸੈਕਿੰਡ ਵਾਲਾ ਘਰ, ਇਹ ਵੀ ਮੈਨੂੰ ਕਾਫੀ ਅੱਛਾ ਲੱਗਾ, ਸੋਹਣਾ ਲੱਗਾ ਹੈ ਨਾ। ਇਹਨਾਂ ਦੀ ਕਿਚਨ ਸੀ, ਕਿ ਮਤਲਬ ਇਹਨਾਂ ਦਾ ਸਾਰਾ ਕੁਛ ਹੀ ਕੰਪਲੀਟ ਸੀਗਾ ਹੈ ਨਾ। ਕੰਪਲੀਟ ਤਾਂ ਪਹਿਲਾਂ ਵਾਲੇ ਦਾ ਵੀ ਸੀ, ਪਰ ਕਈ ਘਰ ਅਸੀਂ ਦੇਖਿਆ ਨਾ ਵੀ ਕੰਪਲੀਟ ਨਹੀਂ ਹੁੰਦੇ ਗੇ, ਵੀ ਕਿਸੇ ਦੇ ਕੱਪ ਬੋਰਡ ਰਹਿੰਦੇ ਹੁੰਦੇ ਆ, ਕਿਸੇ ਦੇ ਆ ਫਲੈਕਸ ਰਹਿੰਦੇ ਹੁੰਦੇ ਆ, ਵਾਲਸ ਦਾ ਕੰਮ ਰਹਿੰਦਾ ਹੁੰਦਾ ਹੈ ਨਾ।
ਇਹ ਵੀ ਕਾਫੀ ਅੱਛਾ ਸੀ। ਇਹਨਾਂ ਦੇ ਵੀ ਵੱਡੇ ਵੱਡੇ ਦੋ ਬੈੱਡਰੂਮ ਸੀਗੇ ਤੇ ਵਿਚਾਲੇ ਅਟੈਚਡ ਵਾਸ਼ਰੂਮ ਸੀ ਤੇ ਕੱਪ ਬੋਰਡ ਬਹੁਤ ਵੱਡੇ ਵੱਡੇ ਬਣੇ ਸੀਗੇ ਵਾਸ਼ਰੂਮ ਦੇ ਨਾਲ ਵੀ, ਹਨਾ। ਤੇ ਇਸ ਤੋਂ ਬਾਅਦ ਇਹਨਾਂ ਦੇ ਫਰੰਟ ਤੇ ਆ ਕੇ ਨਾ ਜਦੋਂ ਆਪਾਂ ਬਾਹਰ ਆਉਂਦੇ ਹੈਗੇ ਤੇ ਬਹੁਤ ਵੱਡਾ ਰੂਮ ਵਿਹੜੇ 'ਚ ਬਣਿਆ ਹੋਇਆ ਸੀ। ਤੇ ਇਹ ਸੀਗਾ ਥਰਡ ਵਾਲਾ ਘਰ। ਇਹ ਵਿਹੜਾ ਤਾਂ ਕਾਫੀ ਵੱਡਾ ਸੀ, ਪਰ ਇਹ ਪੂਰਾ ਕੰਪਲੀਟ ਨਹੀਂ ਸੀ ਘਰ, ਹਨਾ। ਤੇ ਜਦੋਂ ਇਹਦੇ ਅਸੀਂ ਅੰਦਰ ਐਂਟਰ ਕੀਤਾ, ਜਾ ਕੇ ਦੇਖਿਆ, ਹਨਾ, ਰੂਮ ਤਾਂ ਇਹਨਾਂ ਦੇ ਦੋ ਸੀਗੇ ਤੇ ਦੋਨਾਂ ਦੇ ਵਿੱਚ ਵਾਸ਼ਰੂਮ ਵੀ ਅਟੈਚਡ ਸੀ, ਜਿਵੇਂ ਲੈਟ ਵਾਸ਼ ਮਤਲਬ ਅੱਜ ਕੱਲ੍ਹ ਹਨਾ ਅਟੈਚਡ ਹੀ ਹੁੰਦੇ ਆ, ਉਵੇਂ ਸੀਗਾ। ਪਰ ਇਹਨਾਂ ਦੀ ਦਿੱਕਤ ਕੀ ਸੀਗੀ ਇਸ ਘਰ ਦੀ, ਇਹਦੇ ਵਿੱਚ ਨਾ ਡਰਾਇੰਗ ਰੂਮ ਨਹੀਂ ਸੀਗਾ। ਲੌਬੀ ਦੇ ਵਿੱਚ ਜਿਵੇਂ ਲਿਵਿੰਗ ਏਰੀਆ ਹੁੰਦਾ ਹੈ ਨਾ ਆਪਣਾ, ਲੌਬੀ ਦੇ ਵਿੱਚ ਹੀ ਸੋਫਾ ਰੱਖਿਆ ਹੋਇਆ ਸੀਗਾ ਤੇ ਕੰਜਸਟਡ ਜਿਹੀ ਲੌਬੀ ਸੀਗੀ, ਮਤਲਬ ਭੀੜ ਭੜੱਕਾ ਜਿਹਾ ਸੀਗਾ। ਦੇਖੋ ਸਾਰੇ ਕੱਪੜੇ ਜੇ ਵੀ ਉੱਥੇ ਸੁੱਕਣੇ ਪਾਏ ਸੀ, ਪਤਾ ਨਹੀਂ ਤਾਂ ਵੀ ਸਰਦੀ 'ਚ ਕੱਪੜੇ ਨਹੀਂ ਸੁੱਕੇ ਹੋਏ, ਹਨਾ। ਇਹ ਘਰ ਦੀ ਓਨਰ ਸੀਗੀ, ਇਹ ਗੌਰਮੈਂਟ ਟੀਚਰ ਹੈ ਤੇ ਇਹਨਾਂ ਨੇ ਮਤਲਬ ਕਿਸੇ ਹੋਰ ਡਿਸਟ੍ਰਿਕਟ ਦੇ ਵਿੱਚ ਇਹਨਾਂ ਦੀ ਡਿਊਟੀ ਹੋ ਗਈ ਹੈ ਤੇ ਉੱਥੇ ਹੀ ਜਾਣਾ ਇਹਨਾਂ ਨੇ, ਹਨਾ। ਤੇ ਇਹ ਸੀਗਾ ਇਹਨਾਂ ਦਾ ਜਿਹੜਾ ਲਾਸਟ ਤੇ ਜਿਵੇਂ ਆਪਾਂ ਬੇਸਿਕ ਬਣਾਉਂਦੇ ਹੈਗੇ ਆ ਲਾਸਟ ਤੇ, ਹਨਾ, ਦੋ ਦੋ ਕਮਰੇ ਬਣਾ ਲੈਂਦੇ, ਇਹਨਾਂ ਦੇ ਇੱਕ ਹੀ ਬਣਿਆ ਹੋਇਆ ਸੀ। ਇਹ ਬਹੁਤ ਵੱਡਾ ਸੀ, ਇਹਦੇ ਵਿੱਚ ਸਟੋਰ ਸੀ, ਵਿੱਚ ਬਹੁਤ ਵੱਡਾ ਵਾਸ਼ਰੂਮ ਸੀ। ਆ ਦੇਖੋ, ਆਹ ਸਟੋਰ ਹੈ, ਕਾਫੀ ਕਪੈਸਿਟੀ ਸੀ ਸਟੋਰ ਦੀ ਵੀ, ਕਾਫੀ ਜ਼ਿਆਦਾ ਸਮਾਨ ਪਿਆ ਸੀਗਾ ਇਹਨਾਂ ਦਾ। ਤੇ ਉਹ ਪਰਲੀ ਸਾਈਡ ਦੇਖੋ, ਸਾਹਮਣੇ ਦਿਖਦੇ ਆ ਨਾ, ਵਿੱਚ ਹੀ ਵਾਸ਼ਰੂਮ ਹੈ, ਕਾਫੀ ਵੱਡਾ ਸੀਗਾ। ਤੇ ਉੱਪਰ ਇਹਨਾਂ ਨੇ ਕੁਛ ਨਹੀਂ ਬਣਾਇਆ ਹੋਇਆ ਸੀਗਾ। ਤੇ ਇਹ ਇਸ ਤੋਂ ਨੈਕਸਟ ਵਾਲਾ ਘਰ ਹੈ। ਤੇ ਇੱਥੇ ਮੈਂ ਇਹਨਾਂ ਨੂੰ ਪੁੱਛਿਆ ਨਹੀਂ ਸੀਗਾ ਨੀਚੇ ਮਤਲਬ video ਬਣਾ ਲਵਾਂ ਜਾਂ ਨਹੀਂ, ਹਨਾ, ਤੇ ਕਿਉਂਕਿ ਪੁਲਿਸ ਵਾਲੇ ਦਾ ਘਰ ਸੀਗਾ ਤੇ ਥੋੜ੍ਹਾ ਜਿਹਾ ਮੈਨੂੰ ਡਰ ਗਈ ਸੀ ਮੈਂ ਵੀ ਬੱਚਿਆਂ ਵਾਂਗੂ। ਤੇ ਇਹ ਮੈਂ ਉੱਪਰ ਜਾ ਕੇ ਬਣਾਇਆ ਸੀਗਾ, ਹਨਾ। ਤੇ ਇਹ ਦੋਨੋਂ ਬਰਾਬਰ ਘਰ ਸੀ। ਇੱਕ ਨੈਕਸਟ ਵਾਲਾ ਘਰ ਹੈ ਨਾ, ਉੱਪਰੋਂ ਵੀ ਦਿਖ ਰਿਹਾ ਹੈ ਨਾ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ। ਇਹ ਦੋਨੋਂ ਹੀ ਸੇਲ ਤੇ ਸੀ ਤੇ ਇਹਨਾਂ ਦਾ ਉੱਪਰੋਂ ਦੇਖੋ, ਨੀਚੋਂ ਵੀ ਬਹੁਤ ਸੋਹਣਾ ਬਣਿਆ ਇਹਨਾਂ ਦਾ ਤੇ ਉੱਪਰੋਂ ਵੀ ਬਹੁਤ ਸੋਹਣਾ ਬਣਿਆ। ਬਸ ਇੱਥੇ ਦਿੱਕਤ ਇਹ ਸਿਰਫ ਇਹੀ ਸੀਗੀ ਵੀ ਇਹਨਾਂ ਦੀ ਵਾਲਸ ਆ ਜਿਹੜਾ ਉਹਦਾ ਕੰਮ ਰਹਿੰਦਾ ਕਰਨ ਵਾਲਾ, ਬਾਕੀ ਬਹੁਤ ਸੋਹਣਾ ਹੋਇਆ ਸੀ। ਦੇਖੋ ਉੱਪਰ ਇੰਨੇ ਸੋਹਣੇ ਖੁੱਲ੍ਹੇ ਖੁੱਲ੍ਹੇ ਕਮਰੇ ਬਣੇ ਸੀਗੇ। ਆਹ ਕਮਰਾ ਜਿੱਥੇ ਮੰਮੀ ਖੜ੍ਹੇ ਆ, ਹਨਾ, ਇਹ ਖਾਲੀ ਪਿਆ ਸੀ ਵੈਸੇ ਤਾਂ, ਚਾਹੇ ਇਹਨੂੰ ਸਟੋਰ ਬਣਾਓ ਚਾਹੇ ਇਹਨੂੰ ਬੈੱਡਰੂਮ ਬਣਾਓ। ਇੱਕ ਇਹਨਾਂ ਦਾ ਕੰਪਲੀਟ ਬੈੱਡਰੂਮ ਸੀ। ਦੇਖੋ ਇਹਦੇ ਵਿੱਚ ਵੀ ਵਾਸ਼ਰੂਮ ਅਟੈਚਡ ਹੈਗਾ, ਹਨਾ, ਵੀ ਜਿਵੇਂ ਹਨਾ ਕਈ ਗੈਸਟ ਆਉਂਦੇ ਹੈਗੇ, ਆਪਾਂ ਉੱਪਰ ਠਹਿਰਾ ਦਿੰਦੇ ਆ। ਇਹ ਇਸ ਤੋਂ ਨਾਲ ਵਾਲਾ ਘਰ ਹੈ, ਜਿਵੇਂ ਸਾਨੂੰ ਵੀ ਇਹ ਨਾਲੋਂ ਨਾਲ ਚਾਹੀਦੇ ਆ ਘਰ ਤਾਂ, ਜਿਵੇਂ ਹੁਣ ਅਸੀਂ ਅਲੱਗ-ਅਲੱਗ, ਮੇਰੇ ਜੇਠ ਜਠਾਣੀ ਨੇ ਅਲੱਗ ਲੈਣਾ ਹੈਗਾ, ਹਨਾ, ਸੈਪਰੇਟ ਘਰ ਲਵਾਂਗੇ ਅਸੀਂ। ਹੁਣ ਤਾਂ ਅਸੀਂ ਜੁਆਇੰਟ ਫੈਮਿਲੀ 'ਚ ਹੀ ਰਹਿ ਰਹੇ ਹਾਂ। ਇਹ ਬਹੁਤ ਸੋਹਣਾ ਲੱਗਾ ਮੈਨੂੰ ਆਹ ਘਰ ਤਾਂ, ਹਨਾ, ਜਿਹੜਾ ਆਹ ਵਾਲਾ ਦੇਖਿਆ ਸੀਗਾ ਅਸੀਂ। ਇਹਦੇ 'ਚ ਨਾ ਦੇਖੋ ਕਿਚਨ ਦੇ ਜਿਹੜੇ ਕੱਪ ਬੋਰਡ ਆ ਕਿੰਨੇ ਸੋਹਣੇ ਆ, ਹਨਾ, ਬਲੂ ਤੇ ਵਾਈਟ ਦਾ ਕੰਬੀਨੇਸ਼ਨ ਕੀਤਾ ਹੋਇਆ। ਤੇ ਇਹਦਾ ਮੈਨੂੰ ਡਰਾਇੰਗ ਰੂਮ ਵੀ ਇੰਨਾ ਸੋਹਣਾ ਲੱਗਿਆ। ਤੇ ਆਹ ਲਿਵਿੰਗ ਏਰੀਆ ਜਿੱਥੇ ਮੰਮੀ ਬੈਠੇ ਆ, ਤੇ ਇਹ ਵੀ ਲੌਬੀ ਵੀ ਐਡੀ ਵੱਡੀ ਹੈ। ਤੇ ਆਹ ਦੋਨੋਂ ਬਰਾਬਰ ਰੂਮ ਆ ਗਏ ਆ, ਪਿੱਛੇ ਵੈਂਟੀਲੇਸ਼ਨ ਏਰੀਆ, ਹਨਾ, ਵਾਸ਼ਰੂਮ ਅਟੈਚਡ ਹੈ। ਤੇ ਇਹਨਾਂ ਦਾ ਵੀ ਉੱਪਰੋਂ ਜਾ ਕੇ ਅਸੀਂ ਜਦੋਂ ਦੇਖਿਆ ਬਹੁਤ ਸੋਹਣਾ, ਮੈਨੂੰ ਉੱਪਰੋਂ ਵੀ ਕਮਰੇ ਬਹੁਤ ਸੋਹਣੇ ਲੱਗੇ, ਬਾਲਕੋਨੀ ਵਗੈਰਾ, ਹਨਾ, ਅੱਛਾ ਲੱਗਾ। ਦੇਖੋ ਕਿੰਨੀ ਖੁੱਲ੍ਹੀ ਜਗ੍ਹਾ, ਤਾਂ ਸਟੋਰ ਵਾਂਗੂ ਉੱਪਰ ਛੱਤਿਆ ਹੀ ਹੈ, ਹਨਾ। ਇਹ ਦੇਖੋ ਇਹ ਬਰਾਬਰ ਸੀਗੇ ਦੋਨੇ ਘਰ, ਆਹਮੋ ਸਾਹਮਣੇ ਬਿਲਕੁਲ ਸੀਗੇ। ਤੇ ਬਾਹਰ ਮੰਮੀ ਉਹਨਾਂ ਨਾਲ, ਉਹਨਾਂ ਦੇ ਓਨਰ ਸੀਗੇ ਤੇ ਏਜੰਟ ਸੀਗੇ, ਉਹਨਾਂ ਨਾਲ ਗੱਲਾਂ ਕਰੀ ਜਾਂਦੇ ਸੀਗੇ ਤੇ ਪਾਣੀ ਪੂਣੀ ਦੀ ਪ੍ਰੋਬਲਮ ਆ ਜਿਹੜੀ ਸਾਰੀ ਪੁੱਛ ਰਹੇ ਸੀਗੇ।
ਤੇ ਦੇਖੋ ਵੀ ਇੰਨੇ ਘਰ ਦੇਖੇ, ਪਰ ਸਾਨੂੰ ਹਾਲੇ ਤੱਕ ਆ ਜਿਹੜਾ ਕੋਈ ਵੀ ਫਾਈਨਲ ਨਹੀਂ ਹੋ ਪਾਇਆ, ਕਿਉਂਕਿ ਸਾਡੀ ਜੁਆਇੰਟ ਫੈਮਿਲੀ ਹੈ ਅਤੇ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਹੈ ਜਿਹੜੀ ਇਸ਼ੂ ਹੀ ਰਹਿੰਦਾ। ਕੋਈ ਕਹਿ ਦਿੰਦਾ ਇਹ ਏਰੀਆ ਨਹੀਂ ਸਹੀ ਹੈ, ਹੈ ਨਾ, ਇੱਧਰ ਮਤਲਬ ਭਈਏ ਵਾਲੀਆਂ ਬਸਤੀਆਂ ਹੈ ਨਾ, ਉਹ ਵੀ ਹੁਣ ਬਹੁਤ ਹੋ ਗਈਆਂ ਸ਼ਹਿਰਾਂ ਦੇ ਵਿੱਚ। ਅਤੇ ਇਸ ਕਰਕੇ ਕਈ ਛੋਟੀਆਂ ਛੋਟੀਆਂ ਦਿੱਕਤਾਂ ਆ ਜਾਂਦੀਆਂ। ਬੱਸ ਸਟੈਂਡ ਦੂਰ ਪੈਂਦਾ ਜਾਂ ਸਾਡੇ ਜਿਵੇਂ ਚੌਂਕ ਹੈ, ਗੋਲ ਚੌਂਕ ਬਣਿਆ ਹੈ ਨਾ, ਗੋਲ ਚੌਂਕ ਦੂਰ ਪੈਂਦਾ।
ਤੇ ਲਓ ਜੀ, ਆਪਾਂ ਪੂਰੀ ਤਰ੍ਹਾਂ ਥੱਕ ਗਏ ਹੈਗੇ ਆ ਨਾ, ਸਾਰਾ ਸ਼ਹਿਰ ਅੱਜ ਤਾਂ ਐਂ ਲੱਗਦਾ ਜਿਵੇਂ ਘੁੰਮ ਲਿਆ। ਤੇ ਹੁਣ ਆਪਾਂ ਬਣਾਉਣੇ ਹੈਗੇ ਆ ਚਾਹ, ਤੇ ਪਹਿਲਾਂ ਦੁੱਧ ਬਣਾਉਣੀ ਆ ਹਾਰਦਿਕ ਦਾ, ਇਹਨੂੰ ਤਾਂ ਆ ਗਿਆ ਉਬਾਲਾ। ਫੇਰ ਆਪਾਂ ਬਣਾਉਣੇ ਆ ਕਰੜੀ ਜਿਹੀ ਚਾਹ। ਕਿਤੇ ਮਰਜ਼ੀ ਜਾਏਗੇ ਹਨਾ, ਘਰ ਦੀ ਚਾਹ ਹੁੰਦੀ ਆ ਜਿਹੜੀ, ਉਹਨੂੰ ਪੀਤੇ ਬਿਨਾਂ ਤਾਂ ਐਂ ਲੱਗਦਾ ਵੀ ਚਾਹ ਹੀ ਨਹੀਂ ਪੀਤੀ ਹੁੰਦੀ ਜਿਵੇਂ। ਤੇ ਹੁਣ ਮੰਮੀ ਵੀ ਥੱਕ ਗਈ ਸੀ ਪੂਰੀ ਤਰ੍ਹਾਂ, ਕਿਉਂਕਿ ਮੰਮੀ ਇੰਨਾ ਤੁਰਦੀ ਨਹੀਂ ਤੇ ਮੈਂ ਉਹਨੂੰ ਤੋਰ ਤੋਰ ਕੇ ਲੈ ਗਈ ਗਲੀਆਂ ਵਿੱਚੋਂ ਦੀ, ਏਜੰਟ ਸਾਨੂੰ ਤੋਰ ਤੋਰ ਕੇ ਲਿਜਾਈ ਗਿਆ। ਤੇ ਇੰਨੀਆਂ ਗਲੀਆਂ 'ਚ ਤੁਰੇ ਅਸੀਂ, ਇੰਨੀ ਜਗ੍ਹਾ ਤੇ ਪਲਾਟ ਦੇਖੇ, ਕੋਠੀਆਂ ਦੇਖੀਆਂ, ਤੇ ਬਸ ਬਸ ਹੋ ਗਈ ਆ ਹੁਣ। ਹੁਣ ਆਪਾਂ ਚਾਹ ਪੀ ਕੇ ਫਿਰ ਮਿਲਦੇ ਆ ਤੁਹਾਨੂੰ। ਤੇ ਲਓ, ਆਪਾਂ ਇੱਥੇ ਕਰਦੇ ਹੈਗੇ ਆਪਣੀ video the and. ਮਿਲਦੇ ਆ ਕਿਸੇ ਨੈਕਸਟ ਨਵੀਂ video ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। video ਵਧੀਆ ਲੱਗੀ ਹੋਵੇ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Bye bye.